ਉਹ ਭਗਵਾਨੇ, ਉਹ ਕਿਸੇ ਵੇਲੇ ਕੰਮ ਕਰ ਲੇਗਾ, ਸਾਰਾ ਦਿਨ ਫੋਨ ਹੀ ਦੇਖੀ ਜਾਂਦੀ ਆ। ਨਾਲੇ ਜਿਹੜਾ ਤੇਰੇ ਕੋਲ ਤਿੰਨ ਸੌ ਰੁਪਇਆ ਸੀ, ਮੈਨੂੰ ਦੇ, ਮਹਿੰਦਰ ਦਾ ਦੇ ਕੇ ਆਉਣਾ ਸਮਾਨ ਜਾਂ ਮੰਗਵਾਇਆ ਸੀ ਉਦੋਂ। ਬੇ ਮੈਂ ਫੋਨ ਨਹੀਂ, ਬੇ ਮੈਂ ਤਾਂ ਆਈਪੀਐਲ ਦੇਣੀ ਆ। ਨਾਲੇ ਜਿਹੜਾ ਤੇਰਾ ਤਿੰਨ ਸੌ ਰੁਪਇਆ ਸੀ, ਉਹਦਾ ਮੈਂ ਨੈੱਟ ਪਵਾ ਲਿਆ। ਹਾਏ ਓਏ, ਉਹ ਜਿਵੇਂ ਜਿਵੇਂ ਵੋਟਾਂ ਦੀ ਤਰੀਕ ਨੇੜੇ ਆਈ ਜਾਂਦੀ ਆ, ਮੇਰੇ ਤਾਂ ਨੀਂਦਾਂ ਉੱਡੀਆਂ ਪਈਆਂ। ਇਹਨੂੰ ਆਈਪੀਐਲ ਦੀ ਬਣੀ ਆ। ਗੱਲ ਤਾਂ ਸੁਣ ਪੈ ਜਾਣਾ, ਗੱਲ ਤਾਂ ਨਾ ਪੈ। ਪਤਾ ਨਹੀਂ ਆਈਪੀਐਲ ਦੇ ਫਾਇਦੇ ਵੀ ਉੱਤੇ ਕਿੰਗ ਇਲੈਵਨ ਤੇ ਆਪਦੀ ਟੀਮ ਬਣਾਉਣੀ ਪੈਂਦੀ ਆ, ਫਿਰ ਤਾਂ ਲੋਕ ਲੱਖਾਂ ਕਰੋੜਾਂ ਦੇ ਨਾਮ ਜਿੱਤਦੇ ਆ। ਅੱਛਾ, ਉਹ ਫਿਰ ਤਾਂ ਭਗਵਾਨ ਨੇ ਮੈਨੂੰ ਹੀ ਸਿਖਾ ਦੇ ਵੀ ਇਹ ਗੇਮ ਤਾਂ ਮੈਨੂੰ ਵੀ ਨਹੀਂ ਆਉਂਦੀ, ਮਾਨ ਦੇ ਘਰਾਂ ਵਾਲੀ ਖੇਡਦੀ ਹੁੰਦੀ ਆ, ਮੈਂ ਤਾਂ ਹਜੇ ਸਿੱਖਦੀ ਆ।